ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਕਿਹੜੇ ਪਿੰਡ ਤੋਂ ਤੁਸੀਂ?
ਅਸੀਂ ਸੈਣੇ ਤੋਂ ਜੀ।
ਠੀਕ ਹੈ, ਬਰਨਾਲੇ ਲਾਗੇ ਸਹਿਣਾ ਹੈ।
ਹਾਂਜੀ।
ਠੀਕ ਹੈ ਭੈਣੇ, ਕੁਛ ਦਿਨ ਪਹਿਲਾਂ ਨਾ ਤੁਸੀਂ ਸਾਡੇ ਤੋਂ ਬੋਡੀ ਸਰਵਿਸ ਪੈਕ ਲਿਆ ਸੀ, ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ?
ਸਾਨੂੰ ਵੀਰ ਜੀ ਬੀਪੀ ਸੀਗਾ ਜੀ।
ਹਾਂਜੀ।
ਕਸਟੈਲ ਸੀ।
ਹਾਂਜੀ, ਖੂਨ ਗਾੜੇ।
ਤੇ ਯੂਰਿਕ ਐਸਿਡ, ਹਾਂਜੀ, ਸੀਗਾ।
ਯੂਰਿਕ ਐਸਿਡ ਸੀ।
ਹਾਂਜੀ, ਤੇ ਵੀ ਇਹ ਮਤਲਬ ਅੱਗੇ ਨੂੰ ਕਾਫੀ ਠੀਕ ਹੈ।
ਠੀਕ ਹੈ, ਤੇ ਆਪਣਾ ਹੋਰ ਕੀ ਜੋੜਾਂ ਦੇ ਦਰਦ ਹੁੰਦਾ ਸੀ ਯੂਰਿਕ ਐਸਿਡ ਕਰਕੇ?
ਹਾਂਜੀ, ਜੋੜਾਂ ਦਾ, ਲੱਤ 'ਚ ਦਰਦ ਹੁੰਦਾ ਸੀ ਮੇਰੇ।
ਲੱਤ 'ਚ ਦਰਦ ਹੁੰਦਾ ਸੀਗਾ।
ਹਾਂਜੀ।
ਠੀਕ ਹੈ ਜੀ।
ਤੇ ਉਹ ਵੀ ਠੀਕ ਹੈ ਅੱਗੇ ਨੂੰ ਕਾਫੀ।
ਕੈਸਟਰੋਲ ਦੇ ਨਾਲ ਬਲੱਡ ਪ੍ਰੈਸ਼ਰ ਵੱਧ ਜਾਂਦਾ ਸੀ?
ਹਾਂਜੀ।
ਠੀਕ ਹੈ। ਇਹ ਕਿੰਨੇ ਟਾਈਮ ਤੋਂ ਪ੍ਰੋਬਲਮਾਂ ਸੀਗੀਆਂ ਤੁਹਾਨੂੰ ਇਹ?
ਕਾਫੀ ਵੱਧ। ਇਹ ਜੀ ਹੈਗੀਆਂ ਸੀ 10-20 ਸਾਲ ਤੋਂ ਸੀਗੀਆਂ।
10-20 ਸਾਲਾਂ ਤੋਂ?
ਹਾਂਜੀ।
ਠੀਕ ਹੈ, ਕਿੰਨੀਆਂ ਕੁ ਦਵਾਈਆਂ ਲਈਆਂ ਜੀ?
ਦਵਾਈਆਂ ਕਾਫੀ ਲਈਆਂ ਸੀ ਜੀ ਪਹਿਲਾਂ।
ਕੋਈ ਫਰਕ ਨਹੀਂ ਸੀ ਪੈ ਰਿਹਾ?
ਨਹੀਂ, ਕੋਈ ਫਰਕ ਨਹੀਂ, ਜਿੰਨਾ ਚਿਰ ਦਵਾਈ ਖਾਂਦੇ ਸੀ ਮਤਲਬ ਉਨਾ ਚਿਰ ਹੀ ਫਰਕ ਸੀ ਜੀ।
ਠੀਕ ਹੈ ਭੈਣ ਜੀ।
ਤੇ ਹੁਣ
ਜਿਹੜਾ ਤੁਸੀਂ ਇਹ ਬੋਡੀ ਸਰਵਿਸ ਪੈਕ ਲਿਆ, ਇਹਨੂੰ ਕਿੰਨੇ ਦਿਨ ਹੋ ਗਏ ਲਏ ਨੂੰ?
ਇਹਨੂੰ ਬੋਡੀ ਸਰਵਿਸ ਨੂੰ ਵੀਰ ਜੀ ਹੋ ਗਏ ਡੇਢ ਮਹੀਨਾ ਜੀ ਮੈਨੂੰ ਲੈਂਦੀ ਨੂੰ।
ਡੇਢ ਮਹੀਨਾ ਹੋ ਗਿਆ?
ਹਾਂਜੀ।
ਹਾਂਜੀ, ਕੰਪਲੀਟ ਹੋ ਗਿਆ ਤੁਹਾਡਾ ਸਰਵਿਸ ਪੈਕ।
ਹਾਂਜੀ।
ਤੇ ਹੁਣ ਕੋਈ ਪ੍ਰੋਬਲਮ ਤੁਹਾਨੂੰ?
ਹੁਣ ਅੱਗੇ ਨੂੰ ਕਾਫੀ ਬਹੁਤ ਠੀਕ ਹੈ ਜੀ ਸੀ।
ਠੀਕ ਹੈ।
ਹਾਂਜੀ।
ਹੁਣ ਤਾਂ ਨਹੀਂ ਦਰਦ ਹੁੰਦਾ ਲੱਤ 'ਚ?
ਨਹੀਂ, ਹੁਣ ਲੱਤ 'ਚ ਦਰਦ ਨਹੀਂ ਸੀ, ਮਤਲਬ ਦਰਦ ਨਹੀਂ ਹੈਗਾ।
ਇੱਕ ਤੁਸੀਂ ਮੈਨੂੰ ਦੱਸ ਰਹੇ ਸੀ ਵੀ ਤੁਹਾਡੇ ਖਾਣਾ ਪੀਣਾ ਪ੍ਰੋਪਰ ਹਾਜ਼ਮ ਨਹੀਂ ਸੀ ਆਉਂਦਾ, ਹੁਣ?
ਹਾਂ ਵੀਰ ਜੀ, ਉਹ ਬਹੁਤ ਵਧੀਆ ਅੱਗੇ ਨੂੰ।
ਠੀਕ ਹੈ, ਹੁਣ ਖਾਣਾ ਹਾਜ਼ਮ ਆਉਂਦਾ?
ਹਾਂਜੀ।
ਭੁੱਖ ਲੱਗਦੀ ਹੈ ਸਹੀ?
ਹਾਂਜੀ, ਬਹੁਤ ਭੁੱਖ ਲੱਗਦੀ ਹੈ।
ਠੀਕ ਹੈ ਜੀ, ਤੇ ਨਾ ਮੁੜ ਕੇ ਬੀਪੀ ਵਧਿਆ ਜੀ?
ਨਹੀਂ, ਮੁੜ ਕੇ ਬੀਪੀ ਵਧੇ ਜੀ।
ਕੋਈ ਹੋਰ ਦਵਾਈ ਤਾਂ ਨਹੀਂ ਖਾਂਦੇ ਹੁਣ ਇਸ ਵਿੱਚ?
ਨਹੀਂ ਜੀ।
ਠੀਕ ਹੈ ਜੀ। ਤੇ ਲੱਖਾਂ ਹੀ ਲੋਕ ਭੈਣੇ ਤੁਹਾਡੀ ਵੀਡੀਓ ਦੇਖ ਰਹੇ ਨੇ ਇਹ, ਤੇ ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਬਹੁਤ ਪਰੇਸ਼ਾਨੀਆਂ ਨੇ ਲੋਕਾਂ ਨੂੰ।
ਮੈਂ ਸਾਰੇ ਭੈਣ ਭਾਈਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਵੀ ਇਹ ਬਾਡੀ ਸਰਵਿਸ ਬਹੁਤ ਬਹੁਤ ਹੀ ਵਧੀਆ ਹੈ।
ਹਾਂਜੀ, ਹਰੇਕ ਨੂੰ ਵਰਤਣਾ ਚਾਹੀਦਾ।
ਹਾਂ, ਹਰੇਕ ਨੂੰ ਵਰਤਣਾ ਚਾਹੀਦਾ ਜੀ।
ਠੀਕ ਹੈ ਜੀ, ਸੋ thank you ਭੈਣੇ, ਧੰਨਵਾਦ।
ਹਾਂਜੀ।